ਜਨਾਬ।
ਹਾਂਜੀ।
ਇੱਕ ਗੱਲ ਦੱਸੋ।
ਹਾਂਜੀ।
O T P ਕਿਸੇ ਨੂੰ ਵੀ ਨਹੀਂ ਦੇਣਾ?
ਉਹ ਸਰ ਜੀ, ਮੈਂ ਤੁਹਾਨੂੰ ਪਿਛਲੇ ਹਫਤੇ ਵੀ ਕਿਹਾ ਸੀ, O T P ਕਿਸੇ ਨੂੰ ਵੀ ਨਹੀਂ ਦੇਣਾ।
ਪਿਛਲੇ ਹਫਤੇ ਤਾਂ ਜਿਹਨੇ O T P ਮੰਗਿਆ ਸੀ, ਉਹ ਕਹਿੰਦਾ ਸੀ ਤੁਹਾਡਾ ਇਨਾਮ ਨਿਕਲਿਆ।
ਤੇ ਹੁਣ ਫਿਰ?
ਹੁਣ ਜਿਹਨੇ O T P ਮੰਗਿਆ ਹੈ, ਉਹ ਕਹਿੰਦਾ ਮੈਂ ਬੈਂਕ ਵੱਲੋਂ ਬੋਲ ਰਿਹਾ, ਬੈਂਕ ਵਾਲਿਆਂ ਨੂੰ ਵੀ ਨਹੀਂ ਦੇਣਾ।
ਉਹ ਸਰ ਜੀ, ਉਹ ਮੁਨਸ਼ੀ ਓਏ, ਉਹ ਇਹਨਾਂ ਦਾ ਫੋਨ ਨੰਬਰ ਬੰਦ ਕਰਾ ਪਹਿਲਾਂ।
ਜਨਾਬ।
ਹਾਂ ਜੋ ਹਾਂ। ਉਹ ਪਰੇ ਹੋ ਬਹਿ ਓਏ। ਉਹ ਹਾਂਜੀ ਸਰ, ਆ ਜਾਓ ਆ ਜਾਓ। ਲੋ ਜੀ, ਤੁਹਾਡਾ ਗੁੰਮਿਆ ਹੋਇਆ ਕ੍ਰੈਡਿਟ ਕਾਰਡ ਇੱਕ ਮਹੀਨੇ ਦੇ ਅੰਦਰ ਅੰਦਰ ਲੱਭਤਾ।
ਅੱਛਾ।
ਮੈਂ ਗੱਲ ਦੱਸੋ, ਤੁਸੀਂ ਅਜੇ ਵੀ ਮੂੰਹ ਸਜਾਇਆ ਪਿਆ ਹੈ। ਤੁਹਾਡਾ ਕਾਰਡ ਪੰਜਾਬ ਪੁਲਿਸ ਨੇ ਇੱਕ ਮਹੀਨੇ ਦੇ ਅੰਦਰ ਅੰਦਰ ਲੱਭਤਾ ਤੇ ਆਹ ਚੋਰ ਵੀ ਫੜਿਆ ਗਿਆ, ਤੇ ਇਸ ਸਪੀਡ ਤੇ ਤਾਂ F B I ਵੀ ਕੰਮ ਨਹੀਂ ਕਰਦੀ, ਤੇ ਤੁਸੀਂ ਉਹੀ ਮੂੰਹ ਸਜਾਇਆ ਪਿਆ। ਇਹ ਮਸਲਾ ਕੀ ਹੈ?
ਉਹ ਕੀ ਦੱਸਾਂ ਜਨਾਬ, ਇਹ ਕਾਰਡ ਇਸ ਰੱਬ ਦੇ ਬੰਦੇ ਕੋਲ ਇੱਕ ਮਹੀਨਾ ਰਿਹਾ, ਪਰ ਮਜਾਲ ਹੈ ਇਹਨੇ ਕੋਈ ਫਾਲਤੂ ਖਰਚਾ ਕੀਤਾ ਹੋਵੇ।
ਹਾਂ।
ਜੇ ਇਹੀ ਕਾਰਡ ਮੇਰੀ ਘਰ ਵਾਲੀ ਕੋਲ ਹੁੰਦਾ, ਉਸ ਨੇ ਇਸ ਤੋਂ ਦਸ ਗੁਣਾ ਜ਼ਿਆਦਾ ਮੇਰਾ ਖਰਚਾ ਕਰਾ ਦੇਣਾ ਸੀ। ਆ ਬੁੱਗੇ, ਤੈਨੂੰ ਚਾਹ ਪਿਲਾਵਾਂ।
ਉਹ ਮੁੰਸ਼ੀ ਓਏ, ਤੂੰ ਐ ਕਰ, ਥਾਣਾ ਹੀ ਬੰਦ ਕਰਾ।